ਬੀਤੀ ਦੇਰ ਰਾਤ ਤਕਰੀਬਨ ਗਿਆਰਾਂ ਵਜੇ ਪਿੰਡ ਕੰਮਿਆਣਾ ਵੱਲੋਂ ਆ ਰਹੇ ਟਰੈਕਟਰ ਟਰਾਲਾ, ਜੋ ਕਿ ਤੂੜੀ ਦੀਆਂ ਗੱਠਾਂ ਨਾਲ ਓਵਰਲੋਡ ਸੀ, ਜਦੋਂ ਉਹ ਫਰੀਦਕੋਟ ਦੇ ਤਾਰਾ ਪੈਲਸ ਚੌਂਕ ਕੋਲ ਪਹੁੰਚਿਆ ਤਾਂ ਸੜਕ ਉੱਪਰੋਂ ਲੰਘ ਰਹੀਆਂ ਬਿਜਲੀ ਦੀਆਂ ਤਾਰਾਂ ਟਰਾਲੇ ਦੇ ਉੱਪਰ ਪਈਆਂ ਗੱਠਾਂ ਨਾਲ ਟਕਰਾਉਣ ਨਾਲ ਅੱਗ ਲੱਗ ਗਈ, ਜਿਸ ਦੇ ਚਲਦੇ ਰਾਹਗੀਰਾਂ ਵੱਲੋਂ ਤੁਰੰਤ ਫਾਇਰ ਬ੍ਰਿਗੇਡ ਨੂੰ ਫੋਨ ਕਰ ਦਿੱਤਾ ਗਿਆ। ਫਾਇਰ ਬ੍ਰਿਗੇਡ ਦੀਆਂ ਦੋ ਗੱਡੀਆਂ ਕੁਝ ਪਲਾਂ ਵਿੱਚ ਹੀ ਘਟਨਾ ਵਾਲੀ ਥਾਂ ਤੇ ਪਹੁੰਚ ਗਈਆਂ ਅਤੇ ਕਾਫੀ ਕੋਸ਼ਿਸ਼ਾਂ ਤੋਂ ਬਾਅਦ ਅੱਗ ਤੇ ਕਾਬੂ ਪਾ ਲਿਆ ਗਿਆ, ਪਰੰਤੂ ਉਸ ਸਮੇਂ ਤੂੜੀ ਦੀਆਂ ਸਾਰੀਆਂ ਗੱਠਾਂ ਸੜ ਕੇ ਸੁਆਹ ਹੋ ਚੁੱਕੀਆਂ ਸਨ। ਰਾਤ ਦਾ ਸਮਾਂ ਹੋਣ ਕਰਕੇ ਤੂੜੀ ਦੀਆਂ ਗੱਠਾਂ ਨੂੰ ਅੱਗ ਲੱਗਣ ਨਾਲ ਦੂਰ ਦੂਰ ਤੱਕ ਅੱਗ ਦੀਆਂ ਲਪਟਾਂ ਅਤੇ ਧੂੰਆਂ ਦਿਖਾਈ ਦੇ ਰਿਹਾ ਸੀ। ਇਸ ਮੌਕੇ ਟਰੈਕਟਰ ਟਰਾਲੇ ਦੇ ਮਾਲਕ ਨੇ ਕਿਹਾ ਕਿ ਤੂੜੀ ਦੀਆਂ ਗੱਠਾਂ ਨੂੰ ਅੱਗ ਲੱਗਣ ਨਾਲ ਢਾਈ ਤਿੰਨ ਲੱਖ ਦਾ ਨੁਕਸਾਨ ਹੋ ਗਿਆ ਹੈ। ਇਸ ਮੌਕੇ ਉਹਨਾਂ ਵੱਲੋਂ ਸਰਕਾਰ ਕੋਲੋਂ ਸੜਕ ਉੱਪਰੋਂ ਲੰਘ ਰਹੀਆਂ ਤਾਰਾਂ ਨੂੰ ਉੱਚਾ ਚੁੱਕਣ ਦੀ ਮੰਗ ਕੀਤੀ ਗਈ।
ਇਹ ਪਰਾਲੀ ਵਾਲਾ ਟਰਾਲਾ ਆ ਰਿਹਾ ਸੀਗਾ ਜੀ ਕੰਮੇ ਨੇ ਪਿੰਡ ਤੋਂ, ਤੇ ਇੱਥੇ ਆ ਕੇ ਇਹਨੂੰ ਅੱਗ ਪੈ ਗਈ ਆ। ਸਾਨੂੰ ਤਾਂ ਪਿੱਛੇ ਫੋਨ ਗਿਆ ਸੀਗਾ, ਜਦੋਂ ਅਸੀਂ ਆ ਕੇ ਦੇਖਿਆ ਉਦੋਂ ਕਾਫੀ ਅੱਗ ਲੱਗ ਚੁੱਕੀ ਸੀਗੀ ਤੇ ਫਾਇਰ ਬ੍ਰਿਗੇਡ ਥੋੜੀ ਲੇਟ ਪਹੁੰਚੀ ਆ, ਪਰ ਪਹੁੰਚ ਗਈ ਆ ਜੀ। ਇਹ ਕਰੀਬ ਢਾਈ ਤਿੰਨ ਲੱਖ ਦਾ ਨੁਕਸਾਨ ਹੈਗਾ ਜੀ। ਸਰਕਾਰ ਨੂੰ ਇਹੀ ਅਪੀਲ ਆ ਵੀ ਇੱਕ ਤਾਂ ਜਿਹੜੀਆਂ ਤਾਰਾਂ ਰਸਤੇ 'ਚ ਉਹ ਉੱਚੀਆਂ ਕੀਤੀਆਂ ਜਾਣ ਜੀ।
ਮੌਕੇ ਤੇ ਮੌਜੂਦ ਸੀਗਾ ਜੀ। ਉਹ ਟਰਾਲੀ ਜਦੋਂ ਲੰਘੀ ਜਾਂਦੀ ਸੀ, ਸ਼ਾਇਦ ਉਹ ਤਾਰਾਂ ਨੀਵੀਆਂ ਸੀ, ਤਾਰਾਂ ਨਾਲ ਸ਼ਾਇਦ ਸ਼ਾਰਟ ਸਰਕਟ ਹੋ ਗਿਆ ਹੋਊਗਾ ਤੇ ਗ- ਅੱਗ ਵੀ ਉੱਪਰਲੇ ਉੱਪਰੋਂ ਸ਼ੁਰੂ ਹੋਈ ਆ ਉੱਪਰਲੀ ਗੱਠ ਨੂੰ। ਉਹ ਮਤਲਬ ਤਾਰਾਂ ਨੀਵਾਂ ਕਰਕੇ ਸ਼ਾਇਦ ਅੱਗ ਪਈ ਆ ਜੀ ਗੱਠਾਂ ਨੂੰ, ਸ਼ਾਰਟ ਸਰਕਟ ਕਰਕੇ। ਹਾਂਜੀ, ਬਾਕੀ ਫਾਇਰ ਬ੍ਰਿਗੇਡ ਨੂੰ ਫੋਨ ਲਾਤਾ ਸੀਗਾ ਤੇ ਉਹਨਾਂ ਨੂੰ ਅੱਗ ਸਾਰੀ ਟਰਾਲੀ ਨੂੰ ਪੈ ਚੁੱਕੀ ਜਿਹਨੂੰ ਫਾਇਰ ਬ੍ਰਿਗੇਡ ਆਈ ਹੈ।
ਇਹ ਨਾ ਸਾਨੂੰ ਇਨਫੋਰਮੇਸ਼ਨ ਆਈ ਸੀ ਥਾਣੇ ਦੇ ਵਿੱਚ ਹੀ ਵੀ ਇੱਕ ਟਰਾਲੀ ਨੂੰ ਅੱਗ ਲੱਗੀ ਹੈਗੀ। ਮੌਕੇ ਤੇ ਆ ਕੇ ਵੇਖਿਆ ਗਿਆ, ਕੰਮਿਆਂ ਨੇ ਪਿੰਡ ਤੋਂ ਟਰਾਲੀ ਲੋਡ ਕੀਤੀ ਸੀ ਇਹਨਾਂ ਨੇ ਪਰਾਲੀ ਦੀ, ਜਿਹਨੂੰ ਕਿ ਸੁਖਜਿੰਦਰ ਸਿੰਘ ਨਾਮ ਦਾ ਚਾਲਕ ਚਲਾ ਰਿਹਾ ਸੀ, ਜੋ ਕਿ ਟਰੈਕਟਰ ਦਾ ਮਾਲਕ ਹੈ, ਜੱਸਿਆਣਾ ਪਿੰਡ ਸ਼੍ਰੀ ਮੁਕਤਸਰ ਸਾਹਿਬ ਤੋਂ ਬਿਲੋਂਗ ਕਰਦਾ। ਉਹਨਾਂ ਨੂੰ ਇਹ ਨਹੀਂ ਸਮਝ ਆ ਰਹੀ ਵੀ ਕਿਸ ਤਰ੍ਹਾਂ ਅੱਗ ਲੱਗੀ, ਪਰ ਅੱਗ ਤੇ ਕਾਬੂ ਪਾ ਪਾ ਰਹੇ ਹਾਂ ਅਸੀਂ। ਪਰ ਇਹ ਟਰੈਕਟਰ ਦਾ ਨੁਕਸਾਨ ਤਾਂ ਕੁਝ ਨਹੀਂ ਹੋਇਆ, ਬਸ ਪਰਾਲੀ ਨੂੰ ਅੱਗ ਲੱਗੀ ਹੈਗੀ, ਉਸ ਤੇ ਵੀ ਕਾਬੂ ਕਰ ਰਹੇ ਹਾਂ ਅਸੀਂ। ਆਪਣੀ ਦੋ ਫਾਇਰ ਬ੍ਰਿਗੇਡ ਆ ਗਈਆਂ ਜੀ।